ਕੌਡੀ, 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 ਕੌਡੀ।
ਆਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੀਟਰ ਤੇ ਬੋਲ ਸਾਡੇ ਵੱਡੇ ਵੀਰ ਆਲਮਗੀਰ ਦਿਆਲਪੁਰੀ ਦੇ ਹੋਣਗੇ।
ਬਹੁਤ ਸੋਹਣਾ ਮੈਚ ਚੱਲ ਰਿਹਾ ਹੈ ਬਈ। ਬੇਨਤੀ ਵੀ ਆਹ ਮੈਚ ਤੋਂ ਬਾਅਦ ਰੁਪਿੰਦਰ ਬਾਈ ਆਪਾਂ ਮੈਚ ਰੋਕਣਾ। ਇਧਰੋਂ ਬਹੁਤ ਸਾਡੇ ਵੀਰ ਇਤਰਾਜ਼ ਕਰਦੇ ਵੀ ਯਾਰ ਗਰਾਊਂਡ ਦੇ ਵਿੱਚ ਰਸ਼ ਬਹੁਤ ਹੈ, ਵਾਕਈ ਬਹੁਤ ਹੈ। ਆਪਾਂ ਗਰਾਊਂਡ ਨੂੰ ਕਲੀਅਰ ਕਰਾਂਗੇ ਜਿਹੜੇ ਰੇਡਰ।
ਅਗਲੀ ਕਬੱਡੀ ਪੰਮਾ ਮਹਿਸਮਪੁਰੀਆ ਖੇਡ ਮੈਦਾਨ ਦੇ ਵਿੱਚ ਪੁਲਸੀਆ ਪੰਮਾ।
ਇਹ ਪੁਲਸੀਆ, ਇਹ ਪੁਲਸੀਆ ਕਬੱਡੀ ਪਾ ਰਿਹਾ।
ਨੱਥਾ ਸਿੰਘ ਜੀ ਪ੍ਰਧਾਨ ਸਾਹਿਬ ਕਹਿੰਦੇ ਵੀ 500 ਲਾ ਦਿਓ ਆਹ ਨੰਬਰ ਦਾ ਮੇਰੇ ਵੀਰੋ। ਆਓ ਆਹ 500 ਦਾ ਨੰਬਰ ਹੋਣਾ ਹੈ। ਇਹ ਨੱਥਾ ਸਿੰਘ ਜੀ ਪ੍ਰਧਾਨ ਇਸ ਵੇਲੇ ਮਾਨ ਸਨਮਾਨ ਦੇਣਗੇ। ਜੋਤੀ ਹੁਣੀ ਸਪੇਨ ਦੇ ਵਿੱਚ, ਬਾਜ ਸੰਧੂ ਹੁਣੀ ਕਹਿੰਦੇ ਬੈਲਜੀਅਮ ਦੇ ਵਿੱਚ, ਗੁਰਦੇਵ ਸਾਡਾ ਵੀਰ ਆ। ਆਓ ਸਾਹਮਣੇ ਇੱਕ ਪਾਸੇ ਅਰਸ਼ ਚੋਹਲੇ ਵਾਲਾ ਅਰਸ਼ ਹੈ।
ਉਹ ਸਵਾਦ ਆਇਆ ਤੇ ਦੰਦ ਨੇ ਸਾਡੇ ਦਰਸ਼ਕਾਂ ਵੱਲੋਂ। ਮੈਂ ਬੇਨਤੀ ਕਰਾਂਗਾ ਦਰਸ਼ਕਾਂ ਦਾ ਵੀ ਸਾਡਾ ਸਹਿਯੋਗ ਕਰੋ ਯਾਰ, ਗਰਾਊਂਡ ਨੂੰ ਆਪਾਂ ਥੋੜ੍ਹਾ ਜਿਹਾ ਕਲੀਅਰ ਰੱਖੀਏ। ਇਧਰ ਛੋਟਾ ਚਮਕੀਲਾ ਕੰਨੀ ਦੇ ਉੱਪਰ ਹੈ। ਸਾਡੇ ਨਦੀਮ ਬਾਜਵਾ ਜੀ ਲਹਿੰਦੇ ਪੰਜਾਬ ਪਾਕਿਸਤਾਨ ਤੋਂ ਐਲਾਨ ਕਰਵਾਉਂਦੇ ਆ, ਨਾਲ ਸਾਡਾ ਭਰਾ ਜੱਗੂ। ਉਹ ਜਰਮਨ ਤੇ ਚਮਕੀਲਾ, ਆ ਜੱਫਾ, ਉਹ ਜੱਫਾ, ਤਿੰਨ ਜੱਫੇ ਕਹਿੰਦੇ 5000 ਦੇ, ਤਿੰਨ ਜੱਫੇ 5000 ਦੇ। ਉਹ ਚਮਕੀਲਾ, ਉਹ ਚਮਕੀਲਾ ਕਹਿੰਦਾ ਅੱਜ ਭਤੀਜੇ ਤੇ ਨੋਟ ਵਾਰਨੇ ਆ। ਉਹ ਜਰਮਨ ਵਾਲਾ ਭਤੀਜਾ ਅੱਜ ਉਹ ਕਹਿੰਦੇ ਭਤੀਜੇ ਤੇ ਨੋਟ ਵਾਰਦਾ ਹੈ। ਵੱਡਾ ਚਮਕੀਲਾ ਨੋਟ ਵਾਰਦਾ ਹੈ ਵੀ ਭਤੀਜਾ ਖੇਡਦਾ ਹੈ, ਇਹ ਵੱਡੇ ਮਾਣ ਦੀ ਗੱਲ ਹੈ। ਵੀ ਚਮਕੀਲਿਆ ਤਾਂ ਇੱਥੇ ਰੌਲੇ ਰੱਪੇ ਵਾਲੀ ਗੱਲ ਕਰਵਾ ਗਿਆ ਪਤੰਦਰਾ, ਹੁਣ ਇਹਨਾਂ ਨੂੰ ਕੌਣ ਬਾਹਰ ਕੱਢੂਗਾ, ਇਹ ਦੱਸ ਪਹਿਲਾਂ।
ਉਹ ਕਹਿੰਦਾ ਖੁਸ਼ੀ ਆ, ਪਰ ਉਹਨੂੰ ਵਾਰ ਕੇ ਨਾ ਏਦਾਂ ਭਤੀਜ ਦੇ ਹੱਥ ਦੇ ਵਿੱਚ ਦੇ ਦੇ ਤੇ ਫਿਰ ਚੰਗਾ ਹੋਊਗਾ।
ਹਾਂਜੀ।
ਏਦਾਂ ਵਾਰ ਕੇ ਮੇਰਾ ਵੀਰ ਬਣ ਕੇ ਏਦਾਂ ਹੱਥ ਦੇ ਵਿੱਚ ਦੇ ਦਿੰਦਾ ਤੇ ਸੋਹਣੀ ਗੱਲ ਹੋ ਜਾਣੀ
ਸੋਹਣੀ ਗੱਲ ਹੋ ਜਾਣੀ ਸੀ ਵਾਕਈ, ਸਹੀ ਗੱਲ। ਦੇ 16ਵੇਂ ਮੁਖੀ ਬਾਬਾ ਜੋਗਾ ਸਿੰਘ ਜੀ ਬੈਠੇ ਨੇ ਵੱਡਾ ਆਸ਼ੀਰਵਾਦ ਲੈ ਕੇ, ਤੇ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਸ਼੍ਰੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਨਾਲ ਸਾਰੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਸਾਰਿਆਂ ਦਾ ਸਤਿਕਾਰ ਹੈ। ਅੱਜ ਉਧਰਲੇ ਪਾਸੇ ਮੈਂ ਵੇਖਦਾ ਵੀ ਆਹ ਨੰਬਰ ਵੀ ਜਾਫੀ ਦੇ ਖਾਤੇ ਜੁੜ ਗਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।